Shiromani Akali Dal ਦੇ ਪ੍ਰਧਾਨ ਸਰਦਾਰ Sukhbir Singh Badal ਅੱਜ ਮੋਗਾ ਦੇ ਹਲਕੇ ਬਾਘਾ ਪੁਰਾਣਾ ਅਧੀਨ ਆਉਂਦੇ ਪਿੰਡ Demru ਕਲਾਂ ਟਕਸਾਲੀ ਅਕਾਲੀ ਪਰਿਵਾਰ ਦੇ Lakhveer Singh CANADA ਦੇ ਗ੍ਰਹਿ ਵਿਖੇ ਉਚੇਚੇ ਤੌਰ ਤੇ ਪੁੱਜੇ, ਜਿੱਥੇ ਉਹਨਾਂ ਲੰਬਾ ਸਮਾਂ Lakhveer Singh CANADA ਨਾਲ ਗੱਲਬਾਤ ਕੀਤੀ।
ਕਿਉਂਕਿ ਮੈਂ ਤੁਹਾਨੂੰ ਪਹਿਲੀ ਗੱਲ ਦੱਸਣਾ ਚਾਹਣਾ, ਸਮਨ ਕੋਈ ਅਕਿਊਜ਼ ਨਹੀਂ ਹੁੰਦਾ। ਕੋਈ ਵੀ ਕੇਸ ਹੋਏ, ਹਜ਼ਾਰ ਬੰਦਿਆਂ ਨੂੰ ਪੁਲਿਸ ਪੁੱਛਦੀ ਹੈ, ਆਂਢੀ ਗੁਆਂਢੀਆਂ ਨੂੰ, ਸਾਰਿਆਂ ਨੂੰ। ਜਦੋਂ ਕਿਸੇ ਨੂੰ ਵੀ ਪੁੱਛਣਾ ਹੁੰਦਾ, ਉਹਨਾਂ ਨੂੰ ਆਫੀਸ਼ੀਅਲੀ ਸਮਨ ਕਰਨਾ ਪੈਂਦਾ। ਆ ਇੱਕ ਫਾਰਮੈਲਿਟੀ ਹੈ। ਤੇ ਮੈਨੂੰ ਸ਼ਾਮ ਨੂੰ ਇਹਨਾਂ ਦਾ ਮੈਸੇਜ ਆਇਆ ਸੀ, ਮੈਂ ਕਿਹਾ ਕੋਈ ਗੱਲ ਨਹੀਂ, ਤੁਸੀਂ ਸ਼ਾਮ ਨੂੰ ਦੱਸਿਆ ਤੇ ਮੈਨੂੰ ਦੋ ਟਾਈਮ ਦਿਓ, ਹੋਰ ਟਾਈਮ ਦੇ ਦਿਓ, ਮੈਂ ਆ ਜਾਊਂਗਾ। ਕੋਈ ਸਾਨੂੰ ਕੋਈ ਪ੍ਰੋਬਲਮ ਨਹੀਂ ਹੈ, ਜਦੋਂ ਮਰਜ਼ੀ ਚਲ ਕਹਿਣ ਕਰਨ।
ਖਾਲਸਾ ਸਾਹਿਬ, ਅੱਜ ਪ੍ਰਧਾਨ ਜੀ ਆਏ ਸੀ, ਕਿਸ ਮੁੱਦੇ ਨੂੰ ਲੈ ਕੇ ਪਹਿਲਾਂ ਆਏ ਸੀ?
ਅੱਜ ਸਰਦਾਰ Sukhbir Singh ji Badal ਸਾਹਿਬ Demru ਕਲਾਂ ਸਰਦਾਰ Lakhveer Singh ਜੀ, ਜਿਹੜੇ ਕਿ ਬਹੁਤ ਹੀ ਮੁੱਢ ਤੋਂ ਪੁਰਾਣੇ ਬਜ਼ੁਰਗਾਂ ਤੋਂ ਲੈ ਕੇ Shiromani Akali Dal ਨਾਲ ਜੁੜੇ ਹੋਏ ਨੇ। ਵਿਨੀਪੈਗ ਦੇ ਵਿੱਚ ਟਰਾਂਸਪੋਰਟ ਹੈ ਸਰਦਾਰ Lakhveer Singh ਜੀ ਉਹਨਾਂ ਦੀ, ਜਿਨ੍ਹਾਂ ਨੇ ਸਭ ਤੋਂ ਪਹਿਲਾਂ CANADA ਦੀ ਧਰਤੀ ਤੇ ਪੂਰੇ ਬੋਰਡ ਲਾ ਕੇ ਆਪਣੇ ਟਰੱਕਾਂ ਦੇ ਉੱਪਰ, ਜਿਹੜੇ ਵੱਡੇ ਟ੍ਰੇਲਰ ਨੇ ਉਹਨਾਂ ਦੇ ਉੱਪਰ ਲਾ ਕੇ ਕਿ ਆਉਣ ਵਾਲਾ ਮੁੱਖ ਮੰਤਰੀ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਹੈ। ਇਹਨਾਂ ਨੂੰ ਉੱਥੇ ਔਕੜਾਂ ਵੀ ਕਈ ਆਈਆਂ, ਪਰ ਇਹਨਾਂ ਨੇ ਬਿਲਕੁਲ ਕਦੇ ਇਹੋ ਜਿਹੀ ਗੱਲ ਨਹੀਂ ਸੋਚੀ, ਤਕੜੇ ਹੋ ਕੇ ਉਸ ਗੱਲ 'ਚ ਇਹ ਕਾਮਯਾਬ ਹੋਏ। ਹੁਣ ਫਿਰ ਇਹਨਾਂ ਨੇ ਦੋ ਹਜ਼ਾਰ ਸਤਾਈ ਦਾ ਜਿਹੜਾ ਮੈਥਡ ਹੈ ਉਹਦੇ 'ਤੇ, ਜਿਹੜਾ ਅੱਗੇ ਪਹਿਲਾਂ ਕਿਹਾ ਸੀ ਦੋ ਹਜ਼ਾਰ ਬਾਈ 'ਚ ਮੁੱਖ ਮੰਤਰੀ ਬਣਨਗੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਹੁਣ ਇਹਨਾਂ ਨੇ ਇਹ ਵੀ ਕਿਹਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਆਉਣ ਵਾਲੇ ਮੁੱਖ ਮੰਤਰੀ ਜੀ ਸਰਦਾਰ Sukhbir Singh ji Badal ਸਾਹਿਬ ਨੇ।
ਖਾਲਸਾ ਸਾਹਿਬ, ਆਪ ਦੀ ਸਰਕਾਰ ਲਗਾਤਾਰ ਪਹਿਲਾਂ ਦੋਸ਼ ਲਾਉਂਦੀ ਸੀ ਕਿ ਅਕਾਲੀ ਦਲ ਚਿੱਟਾ ਵਿਕਾਉਂਦਾ, ਹੁਣ ਲਗਾਤਾਰ ਮੌਤਾਂ ਹੋ ਰਹੀਆਂ, ਤਾਂ ਕਿਸ ਤਰ੍ਹਾਂ ਦੇਖਦਾ ਕੈਪਟਨ?
ਮੈਂ ਸਮਝਦਾ ਕਿ ਪਹਿਲਾਂ ਤਾਂ ਇਕੱਲੀਆਂ ਗੱਲਾਂ ਕਰਦੇ ਸੀ, ਸਰਕਾਰ ਦੇ ਵਿੱਚ ਹੈ ਨਹੀਂ ਸੀ। ਹੁਣ ਜਦੋਂ ਦੀ ਸਰਕਾਰ ਆਮ ਆਦਮੀ ਪਾਰਟੀ ਦੀ ਆਈ ਹੈ, ਮੈਨੂੰ ਲੱਗਦਾ ਕਿ ਤਿੰਨ ਗੁਣੇ ਜ਼ਿਆਦੇ ਜਿਹੜਾ ਚਿੱਟਾ ਜਾਂ ਜਿਹੜਾ ਵੀ ਨਸ਼ਾ ਡਰੱਗ ਹੈ ਉਹ ਵੱਧ ਗਈ। ਕੋਈ ਇਹਨਾਂ ਦਾ ਕੰਟਰੋਲ ਨਹੀਂ, ਲੁੱਟਾਂ ਖੋਹਾਂ 'ਤੇ ਗੈਂਗਸਟਰਾਂ 'ਤੇ ਕੋਈ ਕੰਟਰੋਲ ਨਹੀਂ, ਜਮਾਂ ਫੇਲ ਆ ਸਰਕਾਰ। ਪੰਜ ਮਹੀਨੇ ਹੋ ਗਏ, ਪੰਜਾਂ ਮਹੀਨਿਆਂ ਦੇ ਵਿੱਚ ਕੋਈ ਵੀ ਇਹਨਾਂ ਤੋਂ ਨਾ ਕਿਸਾਨ ਖੁਸ਼ ਹੋ ਸਕਿਆ, ਨਾ ਮਜ਼ਦੂਰ ਖੁਸ਼ ਹੋ ਸਕਿਆ, ਨਾ ਮੁਲਾਜ਼ਮ ਖੁਸ਼ ਹੋ ਸਕਿਆ, ਨਾ ਵਪਾਰੀ ਖੁਸ਼ ਹੋ ਸਕਿਆ। ਕੋਈ ਵੀ ਵਰਗ ਇਹਨਾਂ ਤੋਂ ਖੁਸ਼ ਨਹੀਂ। ਲੋਕ ਪਛਤਾ ਰਹੇ ਆ ਕਿ ਅਸੀਂ ਇਹਨਾਂ ਨੂੰ ਵੋਟਾਂ ਪਾਈਆਂ, ਕਿਉਂਕਿ ਵੋਟਾਂ ਲਹਿਰ ਨਾਲ ਪੈ ਗਈਆਂ ਕਿ ਪਤਾ ਨਹੀਂ ਝੂਠ ਹੀ ਇੰਨੇ ਮਾਰੇ ਸੀ ਇਹਨਾਂ ਨੇ ਕਿ ਪਤਾ ਨਹੀਂ ਅਸੀਂ ਕੀ ਕਰ ਦਾਂਗੇ। ਤੇ ਇਹਨਾਂ ਦੇ ਹੁਣ ਜਿੰਨੇ ਐਮ ਐਲ ਏ ਆ ਬਾਨਵੇਂ ਦੇ ਬਾਨਵੇਂ, ਕਿਸੇ ਦਾ ਫੋਨ ਨਹੀਂ ਚੱਕਦੇ, ਕਿਸੇ ਦਾ ਕੰਮ ਨਹੀਂ ਕਰਦੇ। ਸਭ ਤੋਂ ਵੱਡਾ ਫੇਲੀਅਰ ਹੈ ਸਰਕਾਰ ਦਾ ਕਿ ਪੰਜਾਂ ਮਹੀਨਿਆਂ ਦੇ ਵਿੱਚ, ਨਹੀਂ ਤਾਂ ਸਰਕਾਰਾਂ ਦੋ ਢਾਈ ਸਾਲ ਦੇ ਵਿੱਚ ਇਹ ਹੁੰਦਾ ਕਿ ਕਿਸੇ ਦੀ ਸੁਣਵਾਈ ਨਹੀਂ ਹੋਈ, ਲੋਕ ਖਿਲਾਫ ਹੋ ਜਾਂਦੇ ਆ। ਇਹ ਪੰਜਾਂ ਮਹੀਨਿਆਂ ਦੇ ਵਿੱਚ, ਤਿੰਨਾਂ ਮਹੀਨਿਆਂ ਤੋਂ ਰਿਜ਼ਲਟ ਦਿੱਤਾ ਲੋਕਾਂ ਨੇ ਸੰਗਰੂਰ ਸੀਟ ਤੇ, ਤੇ ਪੰਜਾਂ ਮਹੀਨਿਆਂ ਦੇ ਵਿੱਚ ਮੈਂ ਸਮਝਦਾ ਕਿ ਸਰਕਾਰ ਦਾ ਫੇਲੀਅਰ ਆ ਜਿਹੜਾ ਲੋਕਾਂ ਦੇ ਸਾਹਮਣੇ ਆ ਕਿ ਕੋਈ ਵਰਗ ਇਹਨਾਂ ਤੋਂ ਖੁਸ਼ ਨਹੀਂ।
ਮੱਲਾ ਸਾਹਿਬ, ਸੁਸਾਇਟੀ ਦੀ ਚੋਣ ਸਭ ਤੋਂ ਛੋਟੀ ਚੋਣ ਮੰਨੀ ਗਈ ਤੇ ਲਗਾਤਾਰ ਦਖਲਅੰਦਾਜ਼ੀ ਹੋ ਰਹੀ ਹੈ ਜਿਹੜੀਆਂ ਵਿਧਾਇਕਾਂ ਵੱਲੋਂ।
ਇਹ ਤਾਂ ਬੜਾ ਕਹਿ ਰਹੇ ਸੀ ਕਿ ਅਸੀਂ ਇਮਾਨਦਾਰ ਪਾਰਟੀ ਹਾਂ, ਅਸੀਂ ਬਿਲਕੁਲ ਧੱਕਾ ਨਹੀਂ ਕਰਦੇ, ਤੇ ਛੋਟੀਆਂ ਛੋਟੀਆਂ ਚੋਣਾਂ ਦੇ ਵਿੱਚ ਸਾਡੇ ਮੈਂਬਰਾਂ ਨੂੰ ਪੱਟ ਕੇ ਆਪਦੇ ਇਲਜ਼ਾਮ ਦੇ ਵਿੱਚ ਉਹਨਾਂ ਤੇ ਦਬਾਅ ਪਾਉਣ ਵਾਸਤੇ ਕਿਸੇ ਦੀ ਬਿਜਲੀ ਦੀ ਕੁੰਡੀ ਫੜਾ ਦੇਣੀ, ਕਿਸੇ ਤੇ ਪਰਚਾ ਦਰਜ ਕਰਾਉਣ ਦੀਆਂ ਧਮਕੀਆਂ ਦੇਣੀਆਂ, ਮੈਂ ਸਮਝਦਾ ਕਿ ਇਹੋ ਜਿਹੀਆਂ ਗੱਲਾਂ ਕਰਨੀਆਂ ਇਹ ਜਿਵੇਂ ਪਹਿਲਾਂ ਸ ਕਾਂਗਰਸ ਸਰਕਾਰ ਕਰਦੀ ਹੁੰਦੀ ਸੀ, ਉਸੇ ਕੜੀ ਦੇ ਤਹਿਤ ਅਸੀਂ ਪਹਿਲਾਂ ਹੀ ਕਹਿੰਦੇ ਹੁੰਦੇ ਸੀ ਕਿ ਇਹਨਾਂ ਦਾ ਦੋਸਤਾਨਾ, ਇਹ ਦੋਨੋਂ ਪਾਰਟੀਆਂ ਰਲੀਆਂ ਹੋਈਆਂ, ਏ ਤੇ ਬੀ ਟੀਮ ਹੈ। ਉਹ ਗੱਲ ਆ ਜਿਹੜੀ ਇਹਨਾਂ ਦੀ ਸਾਹਮਣੇ ਆਈ। ਜਿੱਥੇ ਵੀ ਇਹ ਸੁਸਾਇਟੀ ਦੇ ਪ੍ਰਧਾਨ ਬਣਾਉਣ ਦੀ ਕੋਸ਼ਿਸ਼ ਕਰਦੇ, ਉਹ ਕਾਂਗਰਸ ਪਾਰਟੀ ਇਹਨਾਂ ਨੂੰ ਸਪੋਰਟ ਕਰਦੀ ਹੈ।